ਸਾਰੇ ਜਣੇ ਗੱਡੀਆਂ ਦੇ ਉੱਤੇ ਥੱਲੇ ਆ ਜਾਓ। ਸਾਰੀ ਸੰਗਤ ਨੂੰ ਬੇਨਤੀ ਆ ਕਿ ਆਪਣੀਆਂ ਗੱਡੀਆਂ ਤੋਂ ਉੱਤਰ ਕੇ ਨੀਚੇ ਆ ਜਾਣ।
ਵੱਧਦੇ ਜਾਵਾਂਗੇ, ਯਿਸੂ ਦਾ ਨਾਮ ਫੈਲਾਵਾਂਗੇ, ਦੁਨੀਆ ਦੇ ਕੋਨੇ ਕੋਨੇ ਵਿੱਚ ਉਹਦੇ ਝੰਡੇ ਲਾਵਾਂਗੇ। ਦੁਨੀਆ ਦੇ ਹਾਲ ਤੋਂ ਬਿਮਾਰਾਂ ਲਈ ਮਰਹਮ ਬਣ ਕੇ, ਦੁਖੀਆਂ ਲਈ ਬਣ ਸਹਾਰਾ। ਬਿਮਾਰਾਂ ਲਈ ਮਰਹਮ ਬਣ ਕੇ, ਦੁਖੀਆਂ ਲਈ ਬਣ ਸਹਾਰਾ। ਦਾਊਦ ਦੇ ਨਗਰ ਵਿੱਚ ਪੈਦਾ ਹੋ ਗਿਆ ਦੁਨੀਆ ਦਾ ਪਾਲਣਹਾਰਾ।
ਦੁਨੀਆ ਦੇ ਕੋਨੇ ਕੋਨੇ ਵਿੱਚ ਕੋਈ ਝੰਡੇ ਲਾਵਾਂਗੇ। ਹਾਲੇਲੂਇਆ।
ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਵੀ ਜਿਹੜਾ ਦਸੰਬਰ ਦਾ ਮਹੀਨਾ ਆਉਂਦਾ, ਉਹਦੇ ਵਿੱਚ ਸਾਡੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪਰਮੇਸ਼ਵਰ ਦਾ ਗੁਣਗਾਨ ਅਸੀਂ ਕਰਦੇ ਹਾਂ। ਔਰ ਅੱਜ ਅੰਮ੍ਰਿਤਸਰ ਦੇ ਵਿੱਚ ਸਾਡੇ ਬਹੁਤ ਹੀ ਪਿਆਰੇ ਪਰਮੇਸ਼ਵਰ ਦੇ ਦਾਸ ਪਾਸਟਰ ਪੰਕਜ ਰੰਧਾਵਾ ਜੀ ਵੱਲੋਂ ਇੱਕ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਹਦੇ ਵਿੱਚ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦੇ ਗੁਣਗਾਨ ਕੀਤੇ ਗਏ, ਵੱਖ-ਵੱਖ ਝਾਕੀਆਂ ਤਿਆਰ ਕੀਤੀਆਂ ਗਈਆਂ ਔਰ ਸਾਡੇ ਸਾਰੇ ਲੀਡਰ ਸਾਹਿਬਾਨ ਇੱਥੇ ਪਹੁੰਚੇ। ਔਰ ਮੈਂ ਪਰਮੇਸ਼ਵਰ ਦਾ ਬਹੁਤ ਧੰਨਵਾਦ ਕਰਦਾ ਵੀ ਮਸੀਹ ਭਾਈਚਾਰਾ ਇਸ ਦਿਨ ਨੂੰ ਬਹੁਤ ਖੁਸ਼ੀ ਦੇ ਨਾਲ ਮਨਾਉਂਦਾ ਵਾ। ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਦੇਸ਼ਾਂ ਦੇ ਵਿੱਚ ਕ੍ਰਿਸਮਸ ਜਿਹੜਾ ਮਨਾਇਆ ਜਾਂਦਾ ਵਾ। ਔਰ ਸਮੁੱਚੇ ਸ਼ਹਿਰ ਵਾਸੀਆਂ ਨੂੰ, ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਮੈਂ ਬਹੁਤ-ਬਹੁਤ ਜ਼ਿਆਦਾ ਮੁਬਾਰਕਬਾਦ ਦਿੰਦਾ ਔਰ ਉਹਨਾਂ ਲਈ ਪ੍ਰਾਰਥਨਾ ਕਰਦਾ ਕਿ ਪਰਮੇਸ਼ਵਰ ਉਹਨਾਂ ਤੇ ਚੜ੍ਹਦੀ ਕਲਾ ਰੱਖੇ, ਕਿਉਂਕਿ ਮਸੀਹ ਭਾਈਚਾਰਾ ਸਾਰੇ ਧਰਮਾਂ ਨੂੰ ਪਿਆਰ ਕਰਦਾ। ਜਿਹੜੇ ਹਿੰਦੂ ਭਾਈਚਾਰੇ ਦੇ ਸਾਡੇ ਭਰਾ ਨੇ, ਸਾਡੇ ਸਤਿਕਾਰ ਦੇ ਯੋਗ ਨੇ, ਜਿਹੜੇ ਸਾਡੇ ਸਿੱਖ ਨੇ, ਉਹ ਸਾਡੇ ਵੱਡੇ ਭਰਾ ਨੇ। ਮੁਸਲਮਾਨ ਭਾਈਚਾਰਾ ਸਾਡਾ ਆਪਣਾ ਭਾਈਚਾਰਾ ਵਾ, ਐਸਸੀ ਭਾਈਚਾਰਾ ਸਾਡਾ ਆਪਣਾ ਭਾਈਚਾਰਾ। ਅੱਜ ਅਸੀਂ ਸਾਰਿਆਂ ਨਾਲ ਮਿਲ ਕੇ ਇੱਥੇ ਕ੍ਰਿਸਮਸ ਮਨਾ ਰਹੇ ਹਾਂ। ਤੁਸੀਂ ਦੇਖਿਆ ਹੋਵੇਗਾ, ਵੱਖ-ਵੱਖ ਧਰਮਾਂ ਦੇ ਲੋਕ ਇੱਥੇ ਆਏ ਨੇ ਔਰ ਆਪਸ 'ਚ ਅਸੀਂ ਇੱਕ ਦੂਜੇ ਨਾਲ ਪਿਆਰ ਜਿਹੜਾ ਦਰਸਾਇਆ ਵਾ ਔਰ ਇੱਕ ਦੂਜੇ ਲਈ ਪ੍ਰਾਰਥਨਾ ਕੀਤੀ ਆ ਕਿ ਪਰਮੇਸ਼ਰ ਸਾਡੇ ਸਾਰਿਆਂ ਤੇ ਚੜ੍ਹਦੀ ਕਲਾ ਰੱਖੇ ਔਰ ਸਾਡੀ ਭਾਈਚਾਰਕ ਸਾਂਝ ਜਿਹੜੀ ਇਹ ਤਾਂ ਬਣੀ ਰਵੇ। ਧੰਨਵਾਦ।
ਦਾ ਮਕਸਦ ਕੀ ਸੀ?
ਸ਼ੋਭਾ ਯਾਤਰਾ ਦਾ ਮਤਲਬ ਇਹ ਆ ਵੀ ਪਰਮੇਸ਼ਵਰ ਦਾ ਸੁਭ ਸਮਾਚਾਰ ਜਿਹੜਾ ਵਾ ਸੁਣਾਉਣਾ, ਕਿਉਂਕਿ ਜਿਹੜਾ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਆ, ਸ਼ਾਂਤੀ ਦਾ ਰਾਜਕੁਮਾਰ ਆ ਔਰ ਅਸੀਂ ਸ਼ਾਂਤੀ ਨੂੰ ਦਰਸਾਉਂਦੇ ਆ। ਔਰ ਸਾਰੇ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਸੀਂ ਪੂਰੇ ਸਮਾਜ ਦੇ ਲਈ ਪ੍ਰਾਰਥਨਾ ਕਰਦੇ ਆਏ ਆ। ਜਿਸ ਜਿਸ ਜਗ੍ਹਾ ਤੋਂ ਅਸੀਂ ਲੰਘਦੇ ਆਏ ਆ, ਅਸੀਂ ਦੁਕਾਨਾਂ ਨੂੰ ਸਾਡੇ ਪਰਮੇਸ਼ਵਰ ਦੇ ਦਾਸਾਂ ਨੇ ਬਲੈਸ ਕੀਤਾ ਵਾ, ਸਾਡੀ ਕਲੀਸਿਆ ਨੇ ਪ੍ਰਾਰਥਨਾਵਾਂ ਕੀਤੀਆਂ ਵਾ ਵੀ ਸਾਡੇ ਅੰਮ੍ਰਿਤਸਰ ਦੇ ਵਿੱਚ, ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਸ਼ਾਂਤੀ ਇੱਦਾਂ ਬਣੀ ਰਵੇ, ਆਪਸੀ ਭਾਈਚਾਰਕ ਸਾਂਝ ਇੱਦਾਂ ਬਣੀ ਰਵੇ।
ਮੇਰਾ ਨਾਮ ਪਾਸਟਰ ਪੰਕਜ ਆ ਔਰ ਅੱਜ ਇਬਨ ਕਲਾ ਚਰਚ ਦੇ ਵਿੱਚੋਂ ਸ਼ੋਭਾ ਯਾਤਰਾ ਕੱਢੀ ਗਈ ਵਿਸ਼ਾਲ, ਔਰ ਉਹਦਾ ਕੱਢਣ ਦਾ ਮਕਸਦ ਇਹ ਸੀ ਕਿ ਪ੍ਰਭੂ ਯੀਸ਼ੂ ਮਸੀਹ ਜੋ ਧਰਤੀ ਤੇ ਆਏ, ਪ੍ਰਭੂ ਯੀਸ਼ੂ ਮਸੀਹ ਨੇ ਸ਼ਾਂਤੀ ਦਾ ਪੈਗਾਮ ਦਿੱਤਾ ਔਰ ਆਪਾਂ ਸਭ ਅੱਜ ਇਕੱਠੇ ਹੋ ਕੇ ਇੱਕ ਬਹੁਤ ਵੱਡਾ ਇਕੱਠ ਇਕੱਠਾ ਹੋਇਆ ਜਿੱਥੇ ਝਾਕੀਆਂ ਵੀ ਨਿਕਲੀਆਂ ਔਰ ਬਹੁਤ ਸਾਰੇ ਲੰਗਰ ਲੱਗੇ। ਔਰ ਇਹ ਕਰਨ ਦਾ ਮਕਸਦ ਇਹੀ ਆ ਕਿ ਪ੍ਰਭੂ ਯੀਸ਼ੂ ਮਸੀਹ ਧਰਮ ਜਾਤ ਨੂੰ ਚੇਂਜ ਕਰਨ ਲਈ ਨਹੀਂ ਆਏ, ਉਹ ਜੀਵਨ ਨੂੰ ਚੇਂਜ ਕਰਨ ਲਈ ਆਏ। 2010 ਦੇ ਵਿੱਚ ਪ੍ਰਭੂ ਨੇ ਮੇਰੇ ਜੀਵਨ ਨੂੰ ਚੇਂਜ ਕੀਤਾ। ਮੇਰੀ ਲਾਈਫ ਨਸ਼ਿਆਂ ਦੇ ਵਿੱਚ ਸੀ, ਪਾਪ ਦੇ ਵਿੱਚ ਸੀ ਔਰ ਮੈਂ ਜਦੋਂ ਪ੍ਰਭੂ ਯੀਸ਼ੂ ਮਸੀਹ ਨੂੰ ਜਾਣਿਆ, ਮੇਰਾ ਜੀਵਨ ਚੇਂਜ ਹੋਇਆ। ਮੇਰਾ ਨਾਮ ਅੱਜ ਵੀ ਪੰਕਜ ਹੀ ਆ, ਮੇਰਾ ਨਾਮ ਚੇਂਜ ਨਹੀਂ ਹੋਇਆ, ਮੇਰੀ ਲਾਈਫ ਚੇਂਜ ਹੋਈ, ਪ੍ਰਭੂ ਨੇ ਮੈਨੂੰ ਚੇਂਜ ਕੀਤਾ। ਅੱਜ ਕਿੰਨੇ ਹਜ਼ਾਰ ਲੋਕ ਸਾਡੇ ਨਾਲ ਸ਼ੋਭਾ ਯਾਤਰਾ ਜੁਆਇਨ ਜਿਨ੍ਹਾਂ ਨੇ ਕੀਤੀ ਆ, ਉਹਨਾਂ ਦੇ ਜੀਵਨ ਚੇਂਜ ਹੋਏ। ਇਸ ਲਈ ਪ੍ਰਭੂ ਯੀਸ਼ੂ ਮਸੀਹ ਧਰਮ ਨੂੰ ਚੇਂਜ ਕਰਨ ਲਈ ਨਹੀਂ ਆਏ। ਚਾਹੇ ਕੋਈ ਵੀ ਭਰਾ ਹੈ, ਸਿੱਖ ਆ, ਹਿੰਦੂ ਆ, ਕੋਈ ਵੀ ਕਿਸੇ ਵੀ ਧਰਮ ਦਾ ਹੈ, ਤੇ ਪ੍ਰਭੂ ਯੀਸ਼ੂ ਮਸੀਹ ਸਭ ਨਾਲ ਪਿਆਰ ਕਰਦੇ ਆ। ਪ੍ਰਭੂ ਨੇ ਸਾਨੂੰ ਪਿਆਰ ਕਰਨਾ ਸਿਖਾਇਆ ਔਰ ਆਪਾਂ ਸਭ ਨਾਲ ਪਿਆਰ ਕਰਦੇ ਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਕ੍ਰਿਸਮਸ ਦੀ ਔਰ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦਾ ਹਾਂ ਕਿ ਪਰਮੇਸ਼ਵਰ ਇੰਡੀਆ ਦੇ ਉੱਪਰ, ਪੰਜਾਬ ਦੇ ਵਿੱਚ ਨਵਾਂ ਸਾਲ ਬਹੁਤ ਹੀ ਆਸ਼ੀਸ਼ ਭਰਾ, ਬਰਕਤ ਨਾਲ ਭਰਿਆ ਹੋਇਆ ਲੈ ਕੇ ਆਵੇ। ਸਭ ਨੂੰ ਜੈ ਮਸੀਹ ਕੀ, God bless you, Merry Christmas, ਸਭ ਨੂੰ ਹੈਪੀ ਨਿਊ ਇਅਰ।
10 ਦਿਨ ਬਾਅਦ।
ਬਹੁਤ ਹੀ ਬਹੁਤ ਵੱਡਾ ਪ੍ਰੋਗਰਾਮ ਹੈ ਚਰਚ ਦੇ ਵਿੱਚ, ਜਿਹਦੇ ਵਿੱਚ ਸਭ ਲੰਗਰ ਲੱਗਦੇ, ਉਹਦੇ ਵਿੱਚ ਵੀ ਸਜਾਵਟਾਂ ਹੁੰਦੀਆਂ, ਡੈਕੋਰੇਸ਼ਨ ਹੁੰਦੀ ਆ ਔਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਬੱਚਿਆਂ ਦੀ ਪਰਫਾਰਮੈਂਸ ਹੁੰਦੀਆਂ, ਬੱਚਿਆਂ ਦੀ ਪਰਫਾਰਮੈਂਸ ਹੁੰਦੀਆਂ ਔਰ ਸ਼ਾਂਤੀ ਲਈ ਪ੍ਰੇਅਰ ਹੁੰਦੀ ਆ, ਦੇਸ਼ ਲਈ ਪ੍ਰਾਰਥਨਾ ਹੁੰਦੀ ਆ, ਹਨਾ? ਜਿਤਨੇ ਵੀ ਸਾਡੇ ਇਹ ਝਬਾਲ ਰੋਡ, ਇਬਨ ਕਲਾ ਚਰਚ ਪਿੰਡ, ਹਾਂਜੀ।
ਤੇ ਪ੍ਰੋਗਰਾਮ ਕਰਵਾ ਰਹੇ ਹੋ? ਟਾਈਮਿੰਗ ਕੀ ਹੋਵੇਗੀ?
ਟਾਈਮਿੰਗ ਹੋਏਗੀ ਸਵੇਰੇ 10 ਵਜੇ ਤੋਂ 3 ਵਜੇ ਤੱਕ।
ਸਾਰਿਆਂ ਨੂੰ ਜੈ ਮਸੀਹ ਕੀ। ਮੇਰਾ ਨਾਮ ਡਾਕਟਰ ਲੂਕਸ ਮਸੀਹ, General Secretary, Global Christian Action Committee। ਸੋ ਸਭਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਆ ਪਵਿੱਤਰ ਮਹੀਨੇ ਦੇ ਲਈ, ਜੋ ਦਸੰਬਰ ਪਹਿਲੀ ਤੋਂ ਸ਼ੁਰੂ ਹੋ ਜਾਂਦਾ। ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜੇ ਤੇ ਪੂਰੇ ਸੰਸਾਰ ਨੂੰ ਲੱਖ ਲੱਖ ਵਧਾਈ ਦਿੰਦੇ ਆ, ਖਾਸ ਤੌਰ ਤੇ ਪੰਜਾਬ ਸੂਬੇ ਨੂੰ। ਔਰ ਅੱਜ ਜਿਹੜਾ ਅੰਮ੍ਰਿਤਸਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਗਈ ਪੰਕਜ ਰੰਧਾਵਾ ਮਿਨਿਸਟਰੀ ਵੱਲੋਂ ਔਰ ਉਹਨਾਂ ਦੀ ਮੈਨੇਜਮੈਂਟ ਦੇ ਪ੍ਰਧਾਨ ਗੌਤਮ ਰਾਜ ਜੀ ਵੱਲੋਂ, ਸਾਡੇ ਮਿਨਿਸਟਰੀ ਦੇ ਪ੍ਰਧਾਨ ਔਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਖਾਸ ਤੌਰ ਤੇ ਜਤਿੰਦਰ ਮਸੀਹ ਗੌਰਵ ਜੀ ਇਸ ਜਗ੍ਹਾ ਤੇ ਪਹੁੰਚੇ ਔਰ ਸ਼ਹਿਰ ਵਾਸੀਆਂ ਨੂੰ ਜਿਹੜਾ ਪ੍ਰਭੂ ਯੀਸ਼ੂ ਮਸੀਹ ਦਾ ਪ੍ਰੇਮ ਦਾ ਸੰਦੇਸ਼ ਹੈ ਉਹ ਦਿੱਤਾ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਕਿਸੇ ਦਾ ਧਰਮ ਬਦਲਣ ਵਾਸਤੇ ਨਹੀਂ ਆਏ, ਬਲਕਿ ਡਿੱਗੇ, ਕੁਚਲੇ ਤੇ ਤਬਲੇ ਲੋਕਾਂ ਦੇ ਲਈ, ਉਹਨਾਂ ਨੂੰ ਉੱਪਰ ਚੁੱਕਣ ਦੇ ਲਈ ਉਹਨਾਂ ਨੂੰ ਪਿਆਰ ਕੀਤਾ ਔਰ ਉਹਨਾਂ ਦੇ ਲਈ ਦੁਆ ਕੀਤੀ। ਸੋ ਅੱਜ ਦਾ ਬਹੁਤ ਮੁਬਾਰਕ ਦਿਨ ਹੈ ਕਿ ਜਿਹੜੀ ਅੰਮ੍ਰਿਤਸਰ ਦੇ ਵਿੱਚ ਇਬਨ ਕਲਾਂ ਤੋਂ ਲੈ ਕੇ ਪੰਕਜ ਰੰਧਾਵਾ ਮਿਨਿਸਟਰੀ ਵੱਲੋਂ ਸ਼ੋਭਾ ਯਾਤਰਾ ਬੜੀ ਧੂਮ-ਧਾਮ ਦੇ ਨਾਲ ਹਾਲ ਗੇਟ ਆ ਕੇ ਸਮਾਪਤ ਹੋਈ। ਸੋ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਹੋਲੀ ਸਿਟੀ ਅੰਮ੍ਰਿਤਸਰ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।